ਭੈਣੋ ਭਰਾਵੋ, ਪੂਰੇ ਨਗਰ ਦੇ ਵਸਨੀਕੋ, ਮੈਂ ਸਿਰਫ ਇਸ ਮਸਲੇ ਦੇ ਉੱਤੇ, ਮਸਲਾ ਕੀ ਹੈ, ਗੱਲ ਕੀ ਹੈ, ਐਡੇ ਵੱਡਾ ਪੇਚਾ ਹੈ ਜਿਹੜਾ, ਜੇ ਬਠਿੰਡੇ ਜ਼ਿਲ੍ਹੇ ਦੇ ਵਿੱਚ 68 ਕਿਲੋਮੀਟਰ ਭਾਰਤਮਾਲਾ ਸੜਕ ਨਿਕਲਦੀ ਹੈ, 7 ਕਿਲੋਮੀਟਰ ਤੇ ਸਹਿਮਤੀ ਹੈ, ਐਦੋਂ 14 ਕਿਲੋਮੀਟਰ ਪਿੱਛੇ ਵੀ ਸਹਿਮਤੀ ਹੋਈ, ਉਹ ਵੀ 2 ਸਾਲਾਂ ਬਾਅਦ ਹੋਈ ਸਹਿਮਤੀ, ਪਹਿਲੇ ਦਿਨ ਨਹੀਂ ਹੋਈ। ਜਦੋਂ ਹਰਿਆਣੇ ਦੇ ਜੋਗੇ ਵਾਲੇ ਪਿੰਡ ਦੇ ਵਿੱਚੋਂ ਸੜਕ ਆ ਕੇ ਪਥਰਾਲੇ ਪਿੰਡ ਦੇ ਵਿੱਚ ਦਾਖਲ ਹੁੰਦੀ ਹੈ, ਸਾਡਾ ਰੌਲਾ ਪੈ ਜਾਂਦਾ ਵੀ 24 ਲੱਖ ਦਾ ਰੇਟ ਨਹੀਂ ਪੰਜਾਬ ਦੀ ਧਰਤੀ ਤੇ ਕਿਤੇ ਵੀ, ਕਿਉਂਕਿ ਉਦੋਂ 32-32 ਲੱਖ ਦੀਆਂ ਰਜਿਸਟਰੀਆਂ ਡੀਸੀ ਸਾਹਿਬ ਬਠਿੰਡਾ ਜਿਹੜੇ ਅੰਦਰ ਬੈਠੇ ਐ, ਇਹਨਾਂ ਨੂੰ ਲਿਜਾ ਕੇ ਪੇਸ਼ ਕੀਤੀਆਂ ਸੀ। ਉਹ ਪੇਸ਼ਕਾਰੀਆਂ ਤੋਂ ਬਾਅਦ, ਖਾਸੀ ਲੰਮੀ ਲੜਾਈ ਲੜਨ ਤੋਂ ਬਾਅਦ ਆਹੀ ਜੱਦੋਜਹਿਦ ਚੱਲੀ। ਫਿਰ ਇਸ ਗੱਲ ਤੇ ਆਏ ਵੀ ਆਰਮੀ ਡਾਇਰੈਕਟਰ ਦੇ ਕੇਸ ਪਵਾ ਦਿਓ ਛੇ ਕਿਸਾਨਾਂ ਤੋਂ। ਇਹਦੇ ਵਿੱਚ ਬੈਠੇ ਆ ਛੇ ਕਿਸਾਨ। ਜੇ ਕੀਮਤ ਤੁਹਾਨੂੰ ਪ੍ਰਵਾਨ ਨਹੀਂ, ਤੁਸੀਂ ਇਹ ਕੇਸ ਦਾਖਲ ਕਰਾ ਦਿਓ, ਅਸੀਂ ਆਪ ਇਹਦੀ ਵਕਾਲਤ ਕਰਾਂਗੇ, ਆਰਮੀ ਡਾਇਰੈਕਟਰ ਦੇ ਜਾ ਕੇ ਆਪਦਾ ਵਕੀਲ ਪੇਸ਼ ਕਰਾਂਗੇ, ਤੁਹਾਡਾ ਕੋਈ ਵਕੀਲ ਨਹੀਂ ਹੋਊ। 72 ਲੱਖ ਤੇ ਵਗ ਗਿਆ ਰੇਟ, 3 ਲੱਖ ਰੁਪਇਆ ਵਿਆਜ ਦਾ ਬਣਿਆ 2 ਸਾਲਾਂ ਦਾ, 75, 75.5 ਲੱਖ ਰੁਪਇਆ ਕਿੱਲੇ ਦਾ ਮਿਲਿਆ। ਸਹਿਮਤੀ ਹੋਈ 6 ਕਿਲੋਮੀਟਰ ਦੀ, ਉਹਦੀ 13 ਕਿਲੋਮੀਟਰ ਦੀ ਜਿਹੜੀ ਸੜਕ ਟੂ ਸੜਕ ਬਣਨੀ ਹੈ ਡੱਬਵਾਲੀ ਤੋਂ ਬਠਿੰਡਾ, ਜਿਹਨੂੰ ਇਹ ਬਰਾਊਨ ਬੈਲਟ ਕਹਿੰਦੇ ਆ ਤੇ ਉਹਨੂੰ ਗ੍ਰੀਨ ਬੈਲਟ ਕਹਿੰਦੇ, ਜਿਹੜੀ ਖੇਤਾਂ ਵਿੱਚ ਦੀ ਜਾਂਦੀ ਹੈ। ਸਹਿਮਤੀ ਬਣ ਕੇ ਇੱਥੇ ਆ ਗਏ। ਆਹ ਚੌਂਕ ਹੈ ਜਿਹੜਾ ਮਗਰਲਾ, ਜਿਹਤੋਂ ਇਹ ਸੜਕ ਉਤਰਨੀ ਹੈ, ਉਹਦਾ ਕਰੋੜ ਰੁਪਇਆ ਰੇਟ ਹੈ ਭਰਾਓ, ਪੂਰਾ ਕਰੋੜ, 1 ਰੁਪਇਆ ਨਹੀਂ ਘੱਟ। ਧਿਆਨ ਚ ਹੈ ਡੀਸੀ ਸਾਹਿਬ ਦੇ। ਤੇ ਜੇ ਉਹ ਥੱਲੇ ਉਤਰਦੇ ਆ, ਆਹ ਦੁੰਨੇ ਵਾਲੇ ਦੇ ਕਿਸਾਨਾਂ ਦੀ ਜ਼ਮੀਨ ਆਉਂਦੀ ਹੈ, ਇਹਦਾ 48 ਲੱਖ ਕਿਉਂ ਬਈ? ਬਿੱਲੀ ਛਿੱਕ ਗਈ ਸਾਡੇ ਵਾਲੀ ਜ਼ਮੀਨ ਨੂੰ? ਕੀ ਗੱਲ ਹੋ ਗਈ ਇਹ? ਇਹਦਾ 48 ਲੱਖ ਕਿਉਂ ਪਾਇਆ? ਇਹਦੋਂ ਗਾਹਾਂ ਰੇਟ ਦੀ ਸਹਿਮਤੀ ਧੁਰ ਤੱਕਰ ਕਿਉਂ ਬਣ ਗਈ? ਇੱਥੇ ਕੀ ਕਾਰਨ ਬਣ ਗਏ? ਡੀਸੀ ਸਾਹਿਬ ਨੂੰ ਭਲੀ ਭਾਂਤ ਪਤਾ, ਇਸ ਗੱਲ ਦਾ ਕੋਈ ਓਹਲਾ ਨਹੀਂ। ਜਿਹੜਾ ਉਹ ਕੱਲ੍ਹ ਦੀ ਇਹ ਗੱਲ ਕਹਿ ਰਹੇ ਹੈ ਵੀ ਇੱਥੇ ਈਗੋ ਦਾ ਮਸਲਾ ਹੈ, ਈਗੋ ਦਾ ਕਰਕੇ ਅੜੇ ਹੋਏ ਆ ਕਿਸਾਨ ਜਥੇਬੰਦੀ ਵਾਲੇ। ਡੀਸੀ ਸਾਹਿਬ, ਈਗੋ ਵਾਲਾ ਮਸਲਾ ਹੁੰਦਾ, ਫੇਰ ਅਸੀਂ ਆਪਦੇ ਖੇਤਾਂ ਜਾਂਦੇ, ਖੇਤਾਂ 'ਚ। ਈਗੋ ਤਾਂ ਤੁਹਾਡੀ ਪੁੱਗੀ ਹੈ, ਤੁਸੀਂ ਮੌਜ ਨਾਲ ਕੁੱਟ ਲਿਆ, ਅਸੀਂ ਕੁੱਟ ਖਾ ਲਈ। ਸਿਰ ਪਾੜ ਤੇ ਸਾਡੇ ਔਰਤਾਂ ਦੇ, ਸਾਡੇ ਬੰਦਿਆਂ ਦੇ, ਖਾਸਿਆਂ ਦੀਆਂ ਲੱਤਾਂ ਬਾਹਾਂ ਦਾ ਨੁਕਸਾਨ ਕੀਤਾ। ਅਸੀਂ ਸਬਰ ਨਾਲ ਆ ਕੇ ਫੇਰ ਇੱਥੇ ਬੈਠ ਗਏ। ਕਿਹਦੇ ਅੱਗੋਂ ਸਾਬਤ ਹੁੰਦੀ ਹੈ ਬਈ ਇੱਥੇ?
ਕਿਸਾਨਾਂ ਦੀ ਹੁੰਦੀ ਹੈ? ਜਿਹਦੇ ਆਪਦੇ ਖੇਤ ਹੋਣ, ਉਹ ਆਪਦੇ ਖੇਤਾਂ 'ਚ ਜਾ ਨਾ ਸਕਣ। ਕਿੱਥੇ ਆ ਸਾਡੀ ਮਾਲਕੀ ਹੱਕ ਵਾਲੀ ਕਹਾਣੀ? ਕੌਣ ਕਹਿੰਦਾ ਸਾਡੇ ਖੇਤਾਂ ਦੇ ਉੱਤੇ ਆਪਦੀ ਮਾਲਕੀ ਹੈ? ਅਸੀਂ ਤੁਹਾਡੇ ਘੇਰੇ ਹੋਏ ਬੱਝੇ ਬੈਠੇ ਆ। ਤੁਸੀਂ ਪਰਚੇ ਵੀ ਦਰਜ ਕਰ ਲਏ, ਕੁੱਟ ਵੀ ਲਏ ਤੇ ਦੋਸ਼ ਵੀ ਲਾਉਣੇ ਸ਼ੁਰੂ ਕਰਤੇ ਤੇ ਸ਼ਾਬਾਸ਼ ਵੀ ਦੇਤੀ, ਚਾਹੇ ਫੋਰਸ ਵਾਲਿਆਂ ਨੂੰ ਦੇਤੀ। ਸਾਨੂੰ ਕੋਈ ਗਿਲਾ ਨਹੀਂ, ਨਾ ਫੋਰਸ ਤੇ ਗਿਲਾ ਹੈ, ਸੋਡੇ ਤੇ ਗਿਲਾ ਹੈ, ਸਰਕਾਰ ਤੇ ਗਿਲਾ ਹੈ। ਫੋਰਸ ਵਾਲਾ ਜੇ ਭੇੜ ਹੋਇਆ ਹੈ, ਅਸੀਂ ਧੁਰ ਤੇ ਕਰਦੋਂ ਆਏ ਆ, ਸਾਨੂੰ ਪਤਾ ਹੈ ਸਾਡੀਆਂ ਹੀ ਆ ਦੋਨੇ ਧਿਰਾਂ, ਸਾਡੇ ਚੋਂ ਹੀ ਆ ਉਹ ਵੀ। ਭਿੜਦੇ ਤੁਰੇ ਆਏ ਆ, ਇੱਥੋਂ ਤੱਕ ਆਏ ਆ, ਇੱਥੋਂ ਜਾ ਕੇ ਖੇਤਾਂ ਜਾ ਕੇ ਗੱਲ ਕਰਨ ਦਾ ਮਸਲਾ। ਸਾਰੇ ਅਧਿਕਾਰੀ ਖੜੇ ਸੀ ਜਦੋਂ ਸਿਰਫ ਇੱਥੋਂ ਭਰਾਵੋ 10 ਕਿੱਲੇ ਵਾਹੀ ਹੈ, ਜਿੱਥੇ ਉਹ ਬੁਲਡੋਜ਼ਰ ਚਲਾਇਆ 21 ਤਰੀਕ ਨੂੰ, ਉੱਥੇ ਜਾਣ ਦੀ ਕਹਾਣੀ ਹੋ ਗਈ ਵੀ ਉੱਥੇ ਜਾ ਕੇ ਬਹਿ ਜਾਂਗੇ, ਤੁਸੀਂ ਗੱਲਬਾਤ ਚਲਾ ਲਿਓ। ਕਿਹੜਾ ਈਗੋ ਵਾਲਾ ਮਸਲਾ ਆ ਗਿਆ ਇਹ? ਜੇ ਇਸ ਨੂੰ ਵੀ ਈਗੋ ਕਹਿੰਦੇ ਹੋ ਤੁਸੀਂ, ਪੂਰੇ 1.75 ਸਾਲ ਹੋ ਗਏ, ਲੇਲੇ ਵਾਲੇ ਪਿੰਡ ਵਿੱਚ ਦੀ ਗੈਸ ਪਾਈਪਲਾਈਨ ਜਾਂਦੀ ਹੈ, ਪਰਲੇ ਵਾਲੇ ਦੀ ਗੇਲ ਵਾਲਿਆਂ ਦੀ ਨਿਕਲੀ ਹੈ, ਇਸੇ ਪਿੰਡ ਵਿੱਚ ਦੀ ਵੀ ਨਿਕਲੀ ਆ ਉਹ ਪਾਈਪਲਾਈਨ, ਜਿਹਦਾ ਤੁਸੀਂ 60 ਲੱਖ ਰੁਪਇਆ ਕਿੱਲੇ ਦਾ ਮੁਆਵਜ਼ਾ ਇਸ ਗੱਲ ਦੀ ਖਾਤਰ ਪਾਇਆ ਹੋਇਆ ਹੈ, ਥੱਲੇ ਦੀ ਨਿਕਲਣੀ ਹੈ ਪਾਈਪ। ਤੇ ਸਾਡੇ ਇਹਨਾਂ ਕਿਸਾਨਾਂ ਨੂੰ 36 ਲੱਖ ਰੁਪਇਆ ਕਿੱਲੇ ਦਾ ਮਿਲਿਆ ਹੋਇਆ, 36 ਲੱਖ। ਤੇ ਉਹਦੇ ਉੱਤੋਂ ਦੀ ਹੁਣ ਭਾਰਤਮਾਲਾ ਨਿਕਲਣੀ ਹੈ, ਉਸੇ ਕਿੱਲਿਆਂ ਵਿੱਚ ਦੀ ਕਿੱਲੇ ਵੱਧ ਵੀ ਨਿਕਲਣੀ ਹੈ ਤੇ ਉਹਦਾ ਰੇਟ 48 ਲੱਖ। ਕਿਵੇਂ ਵਾਰਾ ਖਾ ਜੂ ਬਾਈ ਇਸ ਗੱਲ ਦਾ? ਕੌਣ ਬਰਦਾਸ਼ਤ ਕਰ ਲੂ ਇਹ ਗੱਲਾਂ? ਜਦੋਂ ਥੱਲੇ ਦੀ ਪਾਈਪ ਨਿਕਲਣੀ ਹੈ, ਤੁਸੀਂ ਲੇਲੇ ਵਾਲੇ ਤਾਂ ਇਹ ਦਲੀਲ ਦਿੰਦੇ ਹੋ, ਜਿਹੜੀ ਉਧਰੋਂ ਗੈਸ ਪਾਈਪਲਾਈਨ ਨਿਕਲਦੀ ਹੈ, ਜਿਹਤੇ ਤੁਸੀਂ 1.75 ਸਾਲ ਪਹਿਲਾਂ ਸਮਝੌਤਾ ਕੀਤਾ ਹੀ ਸਾਰਾ ਕੁਝ ਚੜ੍ਹਾ ਕੇ ਸਾਡੇ ਉੱਤੇ, ਆਹੀ ਹਾਲਤ ਪੈਦਾ ਕਰਕੇ, ਆਹੀ ਕੁੱਟਮਾਰ ਵਾਲੀ ਹਾਲਤ ਪੈਦਾ ਕਰਨ ਤੋਂ ਬਾਅਦ ਜਦੋਂ ਤੁਹਾਡੀ ਵਾਰਾ ਨਹੀਂ ਖਾਂਦਾ ਹੈਗਾ, ਤੁਸੀਂ ਖੁਦ ਆ ਕੇ ਤਲਵੰਡੀ ਸਾਬੋ ਦੇ ਵਿੱਚ ਬੈਠੇ, ਇੱਥੋਂ ਦੇ ਐਸਐਸਪੀ ਸਾਹਿਬ ਗੁਰਲੀਨ ਸਿੰਘ ਜਿਹੜੇ ਸ਼ਾਮਲ ਸੀ ਉਹਦੇ ਵਿੱਚ, ਤੁਹਾਡੇ ਦੋਨਾਂ ਦੀ ਸਹਿਮਤੀ ਨਾਲ ਤੁਸੀਂ ਕਹਿਤਾ, ਇਹਦਾ 36 ਆ, ਕਹਿੰਦੇ ਵੀ 24 ਲੱਖ ਰੁਪਇਆ ਉਤਲਾ ਤਾਂ ਅਸੀਂ ਫਸਲਾਂ ਦਾ ਪਾਇਆ ਹੈ। ਸਾਨੂੰ ਵੀ ਪਤਾ ਭਰਾਵੋ ਗੱਲ ਫਸ ਗਈ। 24 ਲੱਖ ਰੁਪਇਆ ਕਿੱਲੇ ਦਾ ਪਾਈਪਲਾਈਨ ਦਾ ਚੱਲਦਾ ਹੈ। ਉੱਤੇ ਸਾਗਵਾਨ ਦੇ ਦਰਖਤ ਦਿਖਾਤੇ, ਕਿਸੇ ਅਧਿਕਾਰੀ ਨੇ ਮਰਜ਼ੀ ਦਿਖਾਤੇ, ਮੈਂ ਇੱਥੇ ਉਹ ਨਾਂ ਨਹੀਂ ਲੈਂਦਾ। ਉਹ ਕਹਿੰਦਾ ਤੁਹਾਨੂੰ ਪੈਸੇ ਮਿਲਣੇ ਚਾਹੀਦੇ। ਮੈਂ ਕਿਹਾ ਸਿਉਣਾ ਦਿਖਾ ਦੇ ਵੀ ਥੱਲੇ ਨਿਕਲਿਆ ਭਾਈ। ਉਹ ਕਿਸਾਨਾਂ ਨੇ ਸਾਨੂੰ ਦੇਤਾ ਸੀ, ਉਹਦੇ ਪੈਸੇ ਦੇਤੇ। ਇਹ ਫੈਸਲੇ ਤੋਂ ਬਾਅਦ ਡੀਸੀ ਸਾਹਿਬ ਬਠਿੰਡਾ ਕਹਿੰਦੇ ਉਹ ਅਧਿਕਾਰੀ ਅੜਨਗੇ ਜਿਨ੍ਹਾਂ ਨੇ ਸਾਗਵਾਨ ਦੇ ਦਰਖਤ ਦਿਖਾਏ ਹੈ। ਉਹ ਵੀ ਉਸੇ ਤਰ੍ਹਾਂ ਫਿਰਦੇ ਆ ਬਾਈ, ਕੋਈ ਨਹੀਂ ਅੜਿਆ।
ਪੈਸੇ ਵੀ ਮਿਲ ਗਏ, ਕੋਈ ਵਾਪਸੀ ਨਹੀਂ ਹੋਈ। ਸਾਡੇ ਨਾਲ ਲਿਖਤੀ ਸਮਝੌਤਾ ਹੋ ਗਿਆ, ਸੋਨੂੰ ਮਹੀਨੇ ਤੋਂ ਪਹਿਲਾਂ ਪਹਿਲਾਂ ਪੈਸੇ ਪਾ ਕੇ ਫੇਰ ਲੇਲੇ ਵਾਲੇ ਦਾ ਗੈਸ ਪਾਈਪਲਾਈਨ ਦਾ ਜੋੜ ਲਾਵਾਂਗੇ ਅਸੀਂ। ਉਹ ਤੋਂ ਬਾਅਦ ਕੀ ਕੀਤਾ ਬਾਈ? ਆ ਸਾਰਾ ਡੇਢ ਮਹੀਨਾ ਨਹੀਂ ਹੋਇਆ, ਪਤਾ ਨਹੀਂ ਕਾਹਦਾ ਰੱਖਿਆ ਡੀਸੀ ਸਾਹਿਬ ਨੂੰ, ਉੱਥੇ ਫੋਰਸ ਲੈ ਕੇ ਆ ਗਏ ਤੜਕੇ 3 ਵਜੇ। ਜਦੋਂ ਉਹ ਵੀ ਵਾਰਾ ਨਹੀਂ ਖਾਧਾ, ਇੱਕ ਵਾਰੀ ਵਾਪਸੀ ਕਰ ਲਈ, ਸਾਨੂੰ ਪਤਾ ਉਹ ਵੀ ਬਿਓ ਵਿੱਚ ਹੀ ਉਗਲੀ ਜਾਂਦੀ ਹੈ। ਇਸ ਲਈ ਭਰਾਵੋ, ਮਸਲਾ ਮਸਲੇ ਨਾਲ ਸੰਬੰਧਿਤ ਥੋੜਾ ਹੈ, ਕਿਉਂਕਿ ਜੇ 60 ਕਿਲੋਮੀਟਰ ਦਾ ਸਾਡਾ ਕੋਈ ਰੌਲਾ ਨਹੀਂ ਸਰਕਾਰ ਨਾਲ, ਕੰਪਨੀ ਨਾਲ, 8 ਕਿਲੋਮੀਟਰ ਦੇ ਵਿੱਚ ਆ ਕੇ ਰੌਲਾ ਪੈਂਦਾ ਹੈ। ਡੀਸੀ ਸਾਹਿਬ ਇੱਥੇ ਹੀ ਬੈਠੇ ਹੈ, ਉਹ ਕਹਿੰਦੇ ਆ ਵੀ ਇੱਥੋਂ ਦੇ ਲੋਕਾਂ ਦਾ ਤਾਂ ਕੋਈ ਰੌਲਾ ਨਹੀਂ, ਇਹਦੇ ਵਿੱਚ ਹੀ ਬੈਠੇ ਆ ਲੋਕ। ਪਹਿਲਾਂ ਪ੍ਰਧਾਨ ਜੀ ਬੋਲ ਗਏ, ਉਹ ਲੋਕਾਂ ਨੂੰ ਆ ਕੇ ਕਹਿ ਦੇਣ, ਉਹ ਲੋਕ ਸਾਨੂੰ ਕਹਿ ਦੇਣ ਵੀ ਸਾਨੂੰ ਤਾਂ 92 ਲੱਖ।